ਠੀਕ ਹੈ, ਮੈਂ ਫੇਰ ਇਹ ਗੱਲ ਕਹਿਣਾ ਵੀ ਜਿਹੜੀਆਂ ਵੀ ਕੰਪਲੇਂਟਾਂ ਮੈਂ ਅੱਜ ਦੇ ਕੇ ਜਾ ਰਿਹਾ ਜਾਂ ਮੇਰੇ ਲੋਕ ਮੇਰੇ ਕੋਲ ਇੱਥੇ ਆਏ ਨੇ, ਦੇਖੋ ਮੈਂ ਸੰਗਤ ਦਰਸ਼ਨ ਕਰ ਰਿਹਾ ਕਿ ਲੋਕ ਦੁਖੀ ਪਰੇਸ਼ਾਨ ਹੋ ਕੇ ਮੇਰੇ ਕੋਲ ਇੱਥੇ ਆ ਰਹੇ ਨੇ, ਆਪਣੀਆਂ ਦਰਖਾਸਤਾਂ ਲੈ ਕੇ ਆ ਰਹੇ ਨੇ। ਜੇ ਇਹਨਾਂ ਦਰਖਾਸਤਾਂ ਦੇ ਉੱਪਰ ਪੁਲਿਸ ਡਿਪਾਰਟਮੈਂਟ ਇੱਥੇ ਬੈਠਾ, ਜੇ ਕਿਸੇ ਨੇ ਅਣਗੌਲੀ ਕੀਤੀ ਜਾਂ ਉਹਨਾਂ ਦੀ ਗੱਲ ਨਾ ਸੁਣੀ ਤੇ ਤੁਹਾਡੇ ਬੰਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਮੈਂ ਕਰਾਂਗਾ, ਮਿਨੋਰਟੀ ਕਮਿਸ਼ਨ ਦਾ ਚੇਅਰਮੈਨ। ਪਖੰਡ ਥੋੜਾ ਹੈਗਾ ਵੀ ਲੋਕ ਦੁਖੀ ਪਰੇਸ਼ਾਨ ਨੇ, ਲੋਕ ਮੈਨੂੰ ਦਰਖਾਸਤਾਂ ਦਿੰਦੇ ਨੇ, ਮੈਂ ਤਾਂ ਆਉਣਾ। ਮੈਨੂੰ ਪਤਾ ਮੇਰੇ ਲੋਕ ਗਰੀਬ ਨੇ, ਮੇਰੇ ਲੋਕ ਪਰੇਸ਼ਾਨ ਨੇ, ਉਹ ਚੰਡੀਗੜ੍ਹ ਨਹੀਂ ਆ ਪਾ ਰਹੇ ਤੇ ਮੈਂ ਸੰਗਤ ਦਰਸ਼ਨ ਕਰਨ ਲਈ ਮੈਂ ਖੁਦ ਜ਼ਿਲ੍ਹਿਆਂ ਦੇ ਵਿੱਚ ਜਾ ਰਿਹਾ। ਤੇ ਜੇ ਇਹ ਲੋਕਾਂ ਦੀ ਸੁਣਵਾਈ ਨਹੀਂ ਹੋਏਗੀ, ਜੇ ਕੋਈ ਵੀ ਅਫਸਰ ਇਹਨਾਂ ਦੀ ਗੱਲ ਸੁਣ ਕੇ ਇਧਰੋਂ ਸੁਣ ਕੇ ਉਧਰੋਂ ਕਰ ਦੂਗਾ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਮੈਂ ਕਰਵਾਵਾਂਗਾ। ਉਹਨੂੰ ਬਖਸ਼ਿਆ ਨਹੀਂ ਜਾਊਗਾ, ਜਿਹੜਾ ਮਰਜ਼ੀ ਅਫਸਰ ਹੋਵੇ। ਜਿਹੜੇ ਲੋਕ ਇਹਨਾਂ ਨੂੰ ਧਮਕੀਆਂ ਦੇ ਰਹੇ, ਐਸਪੀ ਸਾਹਿਬ ਤੁਸੀਂ ਸਾਰਾ ਦੇਖ ਰਹੇ ਹੋ ਜੇ ਬੰਦਾ ਕਲਪਿਆ ਤੇ ਰੋ ਰਿਹਾ ਵਾ, ਉਹਨਾਂ ਦੀ ਵਾਈਫ ਰੋ ਰਹੀ ਆ, ਪਾਸਟਰ ਰੱਬ ਦਾ ਦਾਸ ਰੋ ਰਿਹਾ ਵਾ, ਪਰੇਸ਼ਾਨ ਹੋ ਕੇ ਵਿਚਾਰੇ ਆਏ ਆ। ਅਗਰ ਜੇ ਕਮਿਸ਼ਨ ਕੋਲ ਕੋਈ ਆਸ ਲੈ ਕੇ ਆਇਆ ਵਾ ਤੇ ਦੇਖੋ ਹੁਣ ਇੱਥੇ ਕਮਿਸ਼ਨ ਪਾਰਟੀ ਬਣ ਗਿਆ, ਹੁਣ ਇਹ ਮਸਲਾ ਪਾਸਟਰ ਜੀ ਦਾ ਨਹੀਂ ਰਹਿ ਗਿਆ, ਇਹ ਮਿਨੋਰਟੀ ਕਮਿਸ਼ਨ ਦਾ ਮਸਲਾ ਬਣ ਗਿਆ।